ਪੱਖੋਂ ਟਾਹਲੀ ਸਾਹਿਬ ਜਾਂ ਉਹ ਪਿੰਡ ਦੇ ਉਹ ਬਿਲਕੁਲ ਧੂਸੀ ਬੰਦ ਦੇ ਕਲੋਜ਼ ਨੇ, ਉਹਨਾਂ ਪਿੰਡਾਂ ਵਿੱਚ ਤੇ ਜਿਹੜਾ ਪਹਿਲਾਂ ਹੀ ਜਿਹੜਾ ਪਾਣੀ ਆ ਗਿਆ। ਸੋ ਤੁਹਾਡੇ ਪਿੰਡ ਵਿੱਚ ਇੱਕ ਦੋ ਦਿਨ ਦੇ ਬਾਅਦ ਆ ਗਿਆ ਜਾਂ ਉਸੇ ਰਾਤ ਅਗਲੇ ਦਿਨ?
ਹਾਂਜੀ ਹਾਂਜੀ। ਨਹੀਂ, ਰਾਤ ਦਾ ਅਗਲੇ ਦਿਨ ਆ ਗਿਆ।
ਪਾਣੀ ਦੀ ਰਫ਼ਤਾਰ ਜਿਹੜੀ ਕਾਫੀ ਮਤਲਬ ਮੰਨ ਸਕਦੇ ਜਿਹੜਾ ਇੰਨਾ ਪੈਂਡਾ ਜਿਹੜਾ ਉਹਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਤੈਅ ਕਰ ਲਿਆ।
ਹਾਂਜੀ ਹਾਂਜੀ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਦੇ ਵਿੱਚ ਰਿਹਾ ਹੈ?
ਸੱਤ ਸੱਤ ਫੁੱਟ।
ਪ੍ਰਸ਼ਾਸਨ ਨੂੰ ਪਹਿਲਾਂ ਹੀ ਜਿਹੜਾ ਇਹ ਹੜ੍ਹ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ, ਬਾਰਿਸ਼ਾਂ ਹੋਣ ਡੀਆਂ ਸੀ ਪਹਾੜਾਂ ਤੇ ਵੀ, ਤੇ ਤੁਹਾਡੇ ਕੋਲ ਸਮਾਨ ਨਹੀਂ ਬਚਾ?
ਹਾਂਜੀ। ਨਹੀਂ ਬਚਾਇਆ ਗਿਆ, ਸਮਾਨ ਭਿੱਜ ਗਏ, ਦਾਣੇ ਦੂਣੇ ਵੀ ਭਿੱਜ ਭੱਜ ਗਏ ਆ।
ਕੀ ਕੀ ਕਿ- ਕਿੰਨੇ ਕਿੰਨੇ- ਕਿੰਨੇ ਦਾਣੇ?
ਕਣਕਾਂ ਕੁਣਕਾਂ ਦਾਣੇ ਆਇਆ ਤਿੰਨ ਚਾਰ ਕੁਆਂਟਲ ਭਿੱਜ ਗਏ।
ਹੁਣ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨ ਆਰ I ਵੀਰ ਨੇ, ਕੀ ਉਹਨਾਂ ਤੋਂ ਮਦਦ ਦੀ ਗੱਲ?
ਵੀ ਬਸ ਕਮਰੇ ਕੁਮਰੇ ਪਾ ਦੇਣ, ਦਿਹਾੜੀਦਾਰ ਬੰਦੇ ਆ, ਨਹੀਂ ਗਾੜੀ ਪਤਾ ਨਹੀਂ ਉਹਨੂੰ ਵੀ ਪੈਣੇ ਕਿ ਨਹੀਂ ਪੈਣੇ, ਦਿਹਾੜੀਦਾਰ।
ਪਹਿਲਾਂ ਜਦੋਂ ਹੜ੍ਹ ਤੇ ਜਾਂ ਬਾਰਿਸ਼ਾਂ ਪੈਣ ਤੋਂ ਪਹਿਲਾਂ ਕਮਰੇ ਲੈ ਕੇ ਕਮਾਦ ਦੇ ਵਿੱਚ ਕੋਈ ਖਿਆਲ ਆਉਂਦੇ ਹੋਣਾ ਵੀ ਇਹਨੂੰ ਪੱਕਾ ਕਰਨ ਦਾ?
ਹਾਂਜੀ ਹਾਂਜੀ, ਪੈਂਦਾ ਹੁੰਦਾ ਸੀ ਖਰਚਾ, ਤੁਹਾਨੂੰ ਪਤਾ ਮਾਤਾ ਫੇਰ ਗੁਜ਼ਰ ਗਈ ਸਾਡੀ, ਖਰਚਾ ਉੱਤੇ ਲੱਗ ਗਿਆ। ਹੁਣ ਤੁਹਾਨੂੰ ਪਤਾ ਹੱਥ ਵੀ ਟਾਈਟ ਹੋ ਗਿਆ।
ਪ੍ਰਸ਼ਾਸਨ ਵੱਲੋਂ ਜਾਂ ਸਰਕਾਰੀ ਜਿਹੜੀਆਂ ਤਰਪਾਲਾਂ ਵੀ ਫਰੀ ਆਈਆਂ ਤੁਹਾਨੂੰ?
ਉਹ ਫ੍ਰੀ ਬਾਅਦ ਚ ਆਈਆਂ ਨਾ, ਜਦੋਂ ਪਾਣੀ ਪੂਣੀ ਚੜਿਆ ਸੀ, ਮੀਂਹ ਮਾ ਪੈਂਦਾ ਰਿਹਾ, ਫੇਰ ਹੀ ਆਇਆ ਇੱਧਰ ਪਰ। ਹਾਂਜੀ, ਉਦੋਂ ਤਾਂ ਕੋਈ ਆਇਆ ਨਹੀਂ ਬਾਹਰ।
ਕੁਝ ਜਿਹੜੇ ਲੋਕ ਨੇ ਜਿਨ੍ਹਾਂ ਦਾ ਹੜ੍ਹ ਦੀ ਲਪੇਟ ਦੇ ਵਿੱਚ ਘਰ ਆਉਣ ਦੇ ਨਾਲ ਪੂਰੀ ਤਰ੍ਹਾਂ ਜਿਹੜਾ ਨੁਕਸਾਨਦਾਇਕ ਹੋ ਗਿਆ। ਇੱਕ ਹੀ ਕਮਰਾ ਸੀ ਵੀਰ ਦੇ ਵੱਲੋਂ, ਉਹ ਘਰ ਦੀ ਵੀ ਕਹਿੰਦਾ ਮਸਾਂ ਹੀ ਜਿਹੜੀ ਆ ਚੱਲਦੇ ਆ ਸਰਕਲ ਚੱਲਦਾ ਵਾ। ਸੋ ਸਮਾਜ ਸੇਵੀ ਸੰਸਥਾ ਤੋਂ ਜਿਹੜੀ ਮਦਦ ਦੀ ਗੁਹਾਰ ਲਗਾ ਰਿਹਾ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਰਸੀਦਾ ਤਲਾ। ਸੋ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਪਿੰਡ ਮੌਜੂਦ ਆ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਹੜ੍ਹ ਨੇ ਮਾਰ ਕੀਤੀ, ਪਿੰਡਾਂ ਨੂੰ ਕਾਫੀ ਨੁਕਸਾਨਦਾਇਕ ਕੀਤਾ। ਸੋ ਘਰ ਵੀ ਜਿਹੜੇ ਲੋਕਾਂ ਦੇ ਇਸ ਹੜ੍ਹ ਦੀ ਚਪੇਟ ਦੇ ਵਿੱਚ ਕਾਫੀ ਆ ਗਏ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਸ ਪਿੰਡ ਦੇ ਵਿੱਚ ਵੀ ਕਾਫੀ ਦਸ ਦਿਨ ਛੇ ਸੱਤ ਫੁੱਟ ਜਿਹੜਾ ਪਾਣੀ ਦ- ਪਿੰਡ ਵਾਲਿਆਂ ਦਾ ਦੱਸਣਯੋਗ ਜਿਹੜਾ ਇਸ ਪਿੰਡ ਦੇ ਵਿੱਚ ਰਿਹਾ ਵਾ। ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਜਿਨ੍ਹਾਂ ਦੇ ਕੁਝ ਘਰ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਕੀ ਭਾਈ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਮੰਗਲ ਸਿੰਘ ਦਾ ਨਾਂ।
ਕਿਹੜਾ ਭਾਈ ਇਹ ਪਿੰਡ ਹੈ?
ਸਿੰਘਾ ਤੱਲਾ ਜੀ। ਹਾਂਜੀ।
ਕਦੋਂ ਭਾਜੀ ਇਸ ਪਿੰਡ ਦੇ ਵਿੱਚ ਪਾਣੀ ਆਇਆ?
ਪਿੰਡ ਰਾਤ ਹਨੇਰੇ ਸਾਰ ਆਇਆ, ਰਾਤ ਵੀ ਸਮਾਨ ਸਮੂਨ ਵੀ ਨਹੀਂ ਕੱਢਿਆ ਗਿਆ ਏਦਾਂ ਹੀ।
ਬਾਕੀ ਪਿੰਡਾਂ ਦੇ ਵਿੱਚ ਜਿਹੜਾ ਆਪਣੇ ਪੱਖੋਂ ਟਾਹਲੀ ਸਾਹਿਬ ਜਾਂ ਉਹ ਪਿੰਡ ਦੇ ਉਹ ਬਿਲਕੁਲ ਧੂਸੀ ਬੰਦ ਦੇ ਕਲੋਜ਼ ਨੇ, ਉਹਨਾਂ ਪਿੰਡਾਂ ਵਿੱਚ ਤੇ ਜਿਹੜਾ ਪਹਿਲਾਂ ਹੀ ਜਿਹੜਾ ਪਾਣੀ ਆ ਗਿਆ। ਸੋ ਤੁਹਾਡੇ ਪਿੰਡ ਵਿੱਚ ਇੱਕ ਦੋ ਦਿਨ ਦੇ ਬਾਅਦ ਆ ਗਿਆ ਜਾਂ ਉਸੇ ਰਾਤ ਅਗਲੇ ਦਿਨ?
ਹਾਂਜੀ ਹਾਂਜੀ। ਨਹੀਂ, ਰਾਤ ਦਾ ਅਗਲੇ ਦਿਨ ਆ ਗਿਆ।
ਉਸੇ ਦਿਨ ਆ ਗਿਆ।
ਹਾਂਜੀ ਹਾਂਜੀ।
ਕਿ- ਕਿੰਨਾ ਪੈਂਡਾ ਜਿਹੜਾ ਇੱਥੋਂ ਡੇਰਾ ਬਾਬਾ ਨਾਨਕ ਧੂਸੀ ਬੰਦ ਤੋਂ ਪੈ ਜਾਂਦਾ ਪਿੰਡ?
ਦਸ ਪੰਦਰਾਂ ਕਿਲੋਮੀਟਰ ਹੈਗਾ।
ਦਸ ਪੰਦਰਾਂ।
ਹਾਂਜੀ ਹਾਂਜੀ।
ਬੋਲੋ ਫਿਰ ਪਾਣੀ ਦੀ ਰਫ਼ਤਾਰ ਜਿਹੜੀ ਕਾਫੀ ਮਤਲਬ ਮੰਨ ਸਕਦੇ ਜਿਹੜਾ ਇੰਨਾ ਪੈਂਡਾ ਜਿਹੜਾ ਉਹਨੇ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਤੈਅ ਕਰ ਲਿਆ।
ਹਾਂਜੀ ਹਾਂਜੀ।
ਕਿੰਨਾ ਕਿੰਨਾ ਪਾਣੀ ਇਸ ਪਿੰਡ ਦੇ ਵਿੱਚ ਰਿਹਾ ਹੈ?
ਸੱਤ ਸੱਤ ਫੁੱਟ। ਹਾਂਜੀ।
ਮਤਲਬ ਵਧਿਆ ਕਿ ਜਾਂ ਯਕਦਮ ਇੰਨਾ ਪਾਣੀ ਜਿਹੜਾ ਆ ਗਿਆ ਹੈ?
ਨਹੀਂ, ਆਸਤੇ ਆਸਤੇ ਆਇਆ ਇੱਕਦਮ। ਹਾਂਜੀ।
ਸਮਾਨ ਕਿਵੇਂ ਜੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਜਿਹੜਾ ਇਹ ਹੜ੍ਹ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ, ਬਾਰਿਸ਼ਾਂ ਹੋਣ ਡੀਆਂ ਸੀ ਪਹਾੜਾਂ ਤੇ ਵੀ, ਤੇ ਤੁਹਾਡੇ ਕੋਲ ਸਮਾਨ ਨਹੀਂ ਬਚਾ?
ਹਾਂਜੀ। ਨਹੀਂ ਬਚਾਇਆ ਗਿਆ, ਸਮਾਨ ਭਿੱਜ ਗਏ, ਦਾਣੇ ਦੂਣੇ ਵੀ ਭਿੱਜ ਭੱਜ ਗਏ ਆ।
ਕੀ ਕੀ ਕਿ- ਕਿੰਨੇ ਕਿੰਨੇ- ਕਿੰਨੇ ਦਾਣੇ?
ਕਣਕਾਂ ਕੁਣਕਾਂ ਦਾਣੇ ਆਇਆ ਤਿੰਨ ਚਾਰ ਕੁਆਂਟਲ ਭਿੱਜ ਗਏ।
ਨਹੀਂ ਬਚੇ।
ਹਾਂਜੀ।
ਕੱਪੜੇ ਕੁਪੜੇ ਸਭ ਗਏ?
ਕੱਪੜ ਸਭ ਭਿੱਜ ਗਏ ਜੀ।
ਸਭ ਗਏ।
ਹਾਂਜੀ ਹਾਂਜੀ।
ਛੱਤ ਜਿਹੜੀ ਆ ਇਹ ਮਤਲਬ ਹੁਣੀ ਜਦੋਂ ਬਾਰਿਸ਼ਾਂ ਪਈਆਂ ਉਦੋਂ ਹੋਈ ਕਿ ਜਾਂ ਪਹਿਲਾਂ?
ਨਹੀਂ, ਉਹਦੇ ਪਾਣੀ ਦੇ ਨਾਲ ਹੀ ਡਿੱਗ ਪਈ।
ਪਾਣੀ ਦੇ ਨਾਲ ਗੱਲ।
ਹਾਂਜੀ ਹਾਂਜੀ।
ਤੇ ਕੀ ਮਤਲਬ ਪ੍ਰਸ਼ਾਸਨ ਤੋਂ ਜਾਂ ਮਤਲਬ ਤੁਹਾਡੇ ਨਾਲ ਕੋਈ ਮਤਲਬ ਜਿਹੜੇ ਪਿੰਡ ਦੇ ਵਿੱਚ ਇੰਨਾ ਪਾਣੀ ਰਿਹਾ ਹੈ, ਪ੍ਰਸ਼ਾਸਨ ਵੱਲੋਂ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਮਤਲਬ ਜਿਵੇਂ ਇੰਨੀਆਂ ਸੇਵਾ ਕੀਤੀਆਂ, ਤੁਹਾਡਾ ਪਹੁੰਚ ਪਹੁੰਚ ਹੁੰਦੀ ਰਹੀ ਸੀ?
ਨਹੀਂ ਜੀ।
ਤੇ ਪਿੰਡ ਦੇ ਵਿੱਚ ਜਿੱਦਾਂ ਸਮਾਜ ਸੇਵੀ ਸੰਸਥਾ ਨੇ ਜਾਂ ਟਰਾਲੀਆਂ ਨੇ, ਲੋਕ ਲੰਗਰ ਲਾ ਕੇ ਤਾਂ ਪਹੁੰਚ ਪਹੁੰਚਦੇ ਰਹੇ ਲੋਕ।
ਉਹ ਸਮਾਨ ਸਮਾਨ ਲੰਗਰ ਲੰਗਰ ਤੋਂ ਲੈ ਕੇ ਆਉਂਦੇ ਰਹੇ। ਹਾਂ, ਹਾਂਜੀ ਹਾਂਜੀ।
ਮਤਲਬ ਇੱਥੇ ਫਿਰ ਜਿਹੜੀ ਟਰਾਲੀਆਂ ਚੱਲਦੀਆਂ ਨੇ ਜਾਂ ਜਿਹੜੀ ਕਿਸ਼ਤੀ ਬੋਟਾਂ ਚੱਲੀਆਂ?
ਨਹੀਂ, ਟਰਾਲੀਆਂ ਆਉਂਦੀਆਂ ਰਹੀਆਂ।
ਮਤਲਬ ਮਤਲਬ ਇਹਨਾਂ ਪੰਜ ਛੇ ਫੁੱਟ ਦੇ ਵਿੱਚ ਜਿਹੜੀਆਂ ਟਰਾਲੀ ਚੱਲਦੀ ਰਹੀ।
ਹਾਂਜੀ, ਟਰਾਲੀਆਂ। ਹਾਂਜੀ ਹਾਂਜੀ, ਚੱਲਦੇ ਰਹੇ।
ਹੁਣ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨ ਆਰ I ਵੀਰ ਨੇ, ਕੀ ਉਹਨਾਂ ਤੋਂ ਮਦਦ ਦੀ ਗੁਹਾਰ ਲਾਉਂਦੇ?
ਵੀ ਬਸ ਕਮਰੇ ਕੁਮਰੇ ਪਾ ਦੇਣ, ਦਿਹਾੜੀਦਾਰ ਬੰਦੇ ਆ। ਨਹੀਂ ਗਾੜੀ ਪਤਾ ਨਹੀਂ ਉਹਨੂੰ ਵੀ ਪੈਣੇ ਕਿ ਨਹੀਂ ਪੈਣੇ ਦਿਹਾੜੀਦਾਰ।
ਕਾਹਦਾ ਕੰਮ ਕਰਦੇ ਦਿਹਾੜੀ?
ਦਿਹਾੜੀ ਦੇ, ਹਾਂਜੀ।
ਕਿੰਨੀ ਦਿਹਾੜੀ ਮਿਲਦੀ?
ਸਾਢੇ ਚਾਰ ਸੌ ਰੁਪਏ ਦਿਹਾੜੀ।
ਕੌਣ ਕੌਣ ਪਰਿਵਾਰ 'ਚ?
ਦੋ ਨਿਆਣੇ ਆ ਤੇ ਮੈਂ ਤੇ ਨਾਲ ਦੀ ਬਸ।
ਬੱਚੇ ਪੜ੍ਹਦੇ?
ਹਾਂਜੀ, ਪੜ੍ਹਦੇ ਚ।
ਇੱਥੇ ਪਿੰਡ ਹੀ ਜਾਂ ਸਰਕਾਰ?
ਧਰ ਵਾਲੀ ਪੜ੍ਹਦੇ ਦੋਵੇਂ।
ਚਲੋ।
ਹਾਂਜੀ।
ਕਿਵੇਂ ਫਿਰ ਮਤਲਬ ਦਿਹਾੜੀ ਲਾ ਵਿੱਚੋਂ ਕਹਿੰਦੇ ਮਤਲਬ ਟੁੱਟ ਵੀ ਜਾਂਦੀ ਦਿਹਾੜੀ ਜਾਂ ਕਹਿੰਦੇ ਸਰਕਲ ਚੱਲ ਜਾਂਦਾ ਘਰ ਦਾ?
ਨਹੀਂ ਚੱਲਦਾ, ਮਾੜਾ ਮੋਟਾ ਜਿਹਾ ਜੀ।
ਕਮਰਾ ਇੱਕੋ ਹੀ ਹੈ?
ਹਾਂਜੀ, ਇਹੋ ਜਿਹੀ ਕੋਈ।
ਮਤਲਬ ਪਹਿਲਾਂ ਜਦੋਂ ਹੜ੍ਹ ਤੇ ਜਾਂ ਬਾਰਿਸ਼ਾਂ ਪੈਣ ਤੋਂ ਪਹਿਲਾਂ ਕਮਰੇ ਲੈ ਕੇ ਕਮਾਦ ਦੇ ਵਿੱਚ ਕੋਈ ਖਿਆਲ ਆਉਂਦੇ ਹੋਣਾ ਵੀ ਇਹਨੂੰ ਪੱਕਾ ਕਰਨ ਦਾ?
ਹਾਂਜੀ ਹਾਂਜੀ, ਪੈਂਦਾ ਹੁੰਦਾ ਸੀ ਖਰਚਾ, ਤੁਹਾਨੂੰ ਪਤਾ ਮਾਤਾ ਫਿਰ ਗੁਜ਼ਰ ਗਈ ਸਾਡੀ, ਖਰਚਾ ਉੱਤੇ ਲੱਗ ਗਿਆ। ਹੁਣ ਤੁਹਾਨੂੰ ਪਤਾ ਹੱਥ ਵੀ ਟਾਈਟ ਹੋ ਗਿਆ।
ਜਿਵੇਂ ਪਿੰਡ ਦੇ ਵਿੱਚ ਜਾਂ ਹੋਰ ਅਲੱਗ-ਅਲੱਗ ਸਮਾਜ ਸੇਵੀ ਸੰਸਥਾ ਬਣੀਆਂ ਹੁੰਦੀਆਂ ਨੇ, ਉਹਨਾਂ ਦੇ ਵੀਰ ਬਣੇ ਹੁੰਦੇ ਨੇ, ਤੁਹਾਡਾ ਮਤਲਬ ਕੰਡੀਸ਼ਨ ਕਦੀ ਮੌਕੇ ਤੇ ਹਾਲਾਤ ਦੇਖਣ ਪਹੁੰਚਿਆ ਨਹੀਂ ਕੋਈ?
ਨਹੀਂ ਨਹੀਂ, ਕੋਈ ਨਹੀਂ ਆਇਆ, ਸਰਪੰਚ ਤੋਂ ਸਿਵਾ ਕੋਈ ਵੀ ਨਹੀਂ ਆਇਆ।
ਕੀ ਚੱਕਰ ਹੋਇਆ ਜਦੋਂ ਇਹਨ ਬਾਰਿਸ਼ਾਂ ਪੈਣ ਡੀਆਂ ਸੀ, ਤੁਹਾਡੇ ਕੋਲ ਮਤਲਬ ਪਿੰਡ ਦੇ ਵਿੱਚ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਤਰਪਾਲਾਂ ਦੇਣ ਡੀਆਂ ਸੀ ਵੀ ਇਹ ਕੋਠੇ ਜਿਹੜੇ ਬਾਰਿਸ਼ਾਂ ਨੂੰ ਬਾਰਿਸ਼ ਤੋਂ ਆ ਗਏ, ਤੁਸੀਂ ਪਾ-
ਨਹੀਂ, ਪਹਿ- ਪਹਿਲਾਂ ਨਹੀਂ ਪਹੁੰਚਿਆ, ਜਦੋਂ ਪਾਣੀ ਆਇਆ ਉਦੋਂ ਆਏ, ਬਾਅਦ ਚ ਆਏ। ਹਾਂਜੀ, ਪਹਿਲਾਂ ਨਹੀਂ ਗਈ।
ਤਰ- ਤਰਪਾਲ ਪਾਈ ਨਹੀਂ ਤੁਹਾਡੇ
ਪਾਈ ਨਹੀਂ ਗਈ ਜੀ, ਪੈਸੇ ਹੱਥੋਂ ਨਹੀਂ ਪਈ ਗਈ।
ਕੀ? ਨਹੀਂ, ਪ੍ਰਸ਼ਾਸਨ ਵੱਲੋਂ ਜਾਂ ਸਰਕਾਰੀ ਜਿਹੜੀਆਂ ਤਰਪਾਲਾਂ ਵੀ ਫ੍ਰੀ ਆਈਆਂ ਤੁਹਾਡੇ ਲਈ।
ਉਹ ਫ੍ਰੀ ਬਾਅਦ ਚ ਆਈਆਂ ਨਾ, ਜਦੋਂ ਪਾਣੀ ਪੂਣੀ ਚੜਿਆ ਸੀ, ਮੀਂਹ ਮਾ ਪੈਂਦਾ ਰਿਹਾ, ਫੇਰ ਹੀ ਆਇਆ ਇੱਧਰ ਪਰ। ਹਾਂਜੀ, ਉਦੋਂ ਤਾਂ ਕੋਈ ਆਇਆ ਨਹੀਂ ਬਾਅਦ ਚ।
ਨਹੀਂ, ਕਾਫੀ ਜਿਹੜੇ ਦਿਨਾਂ ਤੱਕ ਬਾਰਿਸ਼ ਹੁੰਦੀ ਰਹੀ ਉਦੋਂ ਬਾਅਦ ਵੀ ਨਹੀਂ ਪਈ ਤੁਹਾਡੇ ਕੋਲ?
ਨਾ ਨਾ, ਪਈ ਨਹੀਂ ਗਈ।
ਮਿਲ ਗਈ ਸੀ ਤਰਪਾਲ?
ਮਿਲ ਨਹੀਂ ਮਿਲੀ, ਬਾਅਦ ਚ ਮਿਲੀ।
ਮਿਲੀ ਨੀ? ਮਤਲਬ ਆਈਆਂ ਹੈ ਪਿੰਡ ਦੇ ਵਿੱਚ?
ਆ ਨਹੀਂ ਨਹੀਂ, ਪਾਣੀ ਆਇਆ ਤੇ ਫਿਰ ਮਿਲੀ।
ਫਿਰ ਮਿਲੀ।
ਹਾਂਜੀ ਹਾਂਜੀ।
ਮਤਲਬ ਲੋਕਾਂ ਨੂੰ ਜਿਹੜੇ ਦੂਜੇ ਲੋਕਾਂ ਨੂੰ ਮਿਲ ਗਈ?
ਨਹੀਂ, ਉਦੋਂ ਸਾਰਿਆਂ ਨੇ ਮਿਲੀਆਂ ਸੀ।
ਉਹ ਮਿਲ ਗਈ।
ਹਾਂਜੀ ਹਾਂਜੀ।
ਹੁਣ ਜੇ ਸਮਾਜ ਸੇਵੀ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ ਤੁਹਾਡੀ ਕਿਸੇ ਮਦਦ ਕਰਨੀ ਹੋਵੇ ਤਾਂ ਕਿਹੜੇ ਪਿੰਡ ਕਰ ਸਕਦੇ, ਐਡਰੈਸ ਕਿਹੜਾ?
ਇਹੋ ਸਿੰਘ ਤੇ ਲਈ।
ਕਿਹੜਾ ਜ਼ਿਲ੍ਹਾ ਪੈਂਦਾ?
ਡੇਰਾ ਬਾਬਾ ਨਾਨਕ।
ਜ਼ਿਲ੍ਹਾ ਬਾਬਾ ਨਾਨਕ।
ਹਾਂਜੀ।
ਠੀਕ ਹੈ। ਸੋ ਇਹ ਪਿੰਡ ਦੇ ਰਸੀਕੇ ਜਿਹੜੇ ਕੁਝ ਜਿਹੜੇ ਲੋਕ ਨੇ ਜਿਨ੍ਹਾਂ ਦਾ ਹੜ੍ਹ ਦੀ ਲਪੇਟ ਦੇ ਵਿੱਚ ਘਰ ਆਉਣ ਦੇ ਨਾਲ ਪੂਰੀ ਤਰ੍ਹਾਂ ਜਿਹੜਾ ਨੁਕਸਾਨਦਾਇਕ ਹੋ ਗਿਆ। ਇੱਕ ਹੀ ਕਮਰਾ ਸੀ ਵੀਰ ਦੇ ਵੱਲੋਂ। ਸੋ ਦਿਹਾੜੀ ਦਾ ਲੇਬਰ ਦਾ ਕੰਮ ਕਰਦਾ, ਛੋਟੇ ਛੋਟੇ ਬੱਚੇ ਨੇ। ਸੋ ਘਰ ਦੀ ਵੀ ਕਹਿੰਦਾ ਮਸਾਂ ਹੀ ਜਿਹੜੀ ਆ ਚੱਲਦੇ ਆ, ਸਰਕਲ ਚੱਲਦਾ ਵਾ। ਸੋ ਸਮਾਜ ਸੇਵੀ ਸੰਸਥਾ ਤੋਂ ਜਿਹੜੀ ਮਦਦ ਦੀ ਗੁਹਾਰ ਲਗਾ ਰਿਹਾ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।